ਮੈਂ ਨਰੇਸ਼ ਪਾਸੀ, Passi News Punjab ਵੱਲੋਂ ਅੱਜ ਦੇ ਦਿਹਾੜੇ ਦੀਆਂ, ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦੀਆਂ ਸਾਰੇ ਦੇਸ਼ ਵਾਸੀਆਂ ਨੂੰ ਆਪਣੇ ਵੱਲੋਂ ਤੇ ਆਪਣੇ ਪਰਿਵਾਰ ਵੱਲੋਂ, ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਵਧਾਈਆਂ ਦਿੰਦਾ। ਅੱਜ ਦਾ ਦਿਨ ਸਾਰਿਆਂ ਦਾ ਬਹੁਤ ਵਧੀਆ ਜਾਵੇ, ਸ਼ਹਿਰਾਂ 'ਚ ਲੰਗਰ ਲੱਗੇ ਰਹਿਣ, ਸਾਰੇ ਖੁਸ਼ੀਆਂ ਨਾਲ ਰਹਿਣ। ਜੈ ਸ਼੍ਰੀ ਕ੍ਰਿਸ਼ਨ।
जय श्री कृष्ण जी। आप सभी देशवासियों को जन्माष्टमी की बहुत बहुत हार्दिक शुभकामनाएं। भगवान श्री कृष्ण से हम प्रार्थना करते हैं कि हमारे सभी देशवासी प्रसन्न रहें, सुखी रहें और प्रभु भक्ति में लीन रहें। कृष्णाय वासुदेवाय हरये परमात्मने प्रणतः क्लेशनाशाय गोविंदाय नमो नमः। हम सभी देशवासियों के क्लेश भगवान कृष्ण दूर करें, इसी शुभकामना से हम आपको जन्माष्टमी की हार्दिक बधाई देते हैं।
ਕ੍ਰਿਸ਼ਨ ਜਨਮਾਸ਼ਟਮੀ ਦੇ ਪਵਿੱਤਰ ਦਿਹਾੜੇ ਮੌਕੇ ਦੇਸ਼ ਵਿਦੇਸ਼ ਵਿੱਚ ਸਭ ਨੂੰ ਬਹੁਤ ਬਹੁਤ ਵਧਾਈ ਤੇ ਕਾਮਨਾ ਕਰਦੇ ਹਾਂ ਕਿ ਇਸ ਪਵਿੱਤਰ ਦਿਹਾੜੇ ਮੌਕੇ ਸਾਰਿਆਂ ਦੇ ਪਰਿਵਾਰਾਂ ਦੇ ਵਿੱਚ ਖੁਸ਼ੀਆਂ ਖੇੜੇ ਆਉਣ, ਭਗਵਾਨ ਆਪਣੀ ਕਿਰਪਾ ਦ੍ਰਿਸ਼ਟੀ ਸਾਰਿਆਂ ਦੇ ਉੱਤੇ ਬਣਾਈ ਰੱਖਣ, ਸਾਰਿਆਂ ਦੇ ਕਾਰੋਬਾਰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ, ਸਾਰਿਆਂ ਦੇ ਪਰਿਵਾਰਾਂ ਦੇ ਵਿੱਚ ਸਾਰਿਆਂ ਦੇ ਪਰਿਵਾਰਕ ਮੈਂਬਰਾਂ ਨੂੰ ਚੰਗੀ, ਤੰਦਰੁਸਤ, ਲੰਬੀ ਜ਼ਿੰਦਗੀ ਦੇ ਨਾਲ ਨਿਵਾਜਣ। ਤੇ ਨਾਲੋਂ ਨਾਲ ਤੁਸੀਂ ਸਾਰੇ ਆਪਣੇ ਆਸ-ਪਾਸ ਦੀਆਂ ਤਾਜ਼ਾ ਖਬਰਾਂ ਦੇ ਲਈ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ Passi News Punjab। ਦੇਖਦੇ ਰਹੋ।
भगवान श्री कृष्ण जी महाराज की अपार कृपा से श्री कृष्ण जन्माष्टमी श्री गीता भवन मंदिर कटहरा चौक की पावन धरा पर कल 26 अगस्त को रात्रि काल में मनाई जा रही है। आप सभी से प्रार्थना है कि धर्म प्रेमी जनता इस पावन पर्व पर मंदिर प्रांगण में आकर दर्शन करें भगवान जी का और उनका आशीर्वाद प्राप्त करें। धन्यवाद।
ਰਾਧੇ ਰਾਧੇ। ਅੱਜ 26 ਤਰੀਕ ਸੋਮਵਾਰ ਜਨਮ ਅਸ਼ਟਮੀ ਦਾ ਤਿਉਹਾਰ ਹੈ ਔਰ ਭਗਵਾਨ ਸ਼੍ਰੀ ਕ੍ਰਿਸ਼ਨ ਦਾ ਜਨਮ ਦਿਨ ਹੈ। ਅੱਜ ਦਾ ਦਿਨ ਅਸੀਂ ਸਾਰੀ ਦੁਨੀਆ 'ਚ ਬੜੀ ਧੂਮਧਾਮ ਨਾਲ ਮਨਾਉਂਦੇ ਹਾਂ ਔਰ ਸਾਰੇ ਦੇਸ਼ ਦੇ ਮੰਦਰ ਬਹੁਤ ਵਧੀਆ ਢੰਗ ਨਾਲ ਸਜਾਏ ਜਾਂਦੇ ਆ। ਰਾਤ 12 ਵਜੇ ਤੱਕ ਲੋਕ ਕ੍ਰਿਸ਼ਨ ਭਗਵਾਨ ਜੀ ਦੇ ਦਰਸ਼ਨ ਕਰਦੇ ਆ ਔਰ ਸ਼ਹਿਰ ਦੇ ਵਿੱਚ ਥਾਂ ਥਾਂ ਤੇ ਲੰਗਰ ਲੱਗੇ ਹੁੰਦੇ ਆ। ਕ੍ਰਿਸ਼ਨ ਜੀ ਦੀ ਲੀਲਾ ਬੜੀ ਅਪਰੰਪਾਰ ਆ ਔਰ ਇਹਨਾਂ ਦੀਆਂ ਝਾਕੀਆਂ ਥਾਂ ਥਾਂ ਤੇ ਬਣਾ ਕੇ, ਔਰ ਕੱਲ੍ਹ ਸਾਡੇ ਸ਼ਹਿਰ 'ਚ ਜਨਮ ਅਸ਼ਟਮੀ ਦੇ ਉਪਲਕਸ਼ 'ਚ ਸ਼ੋਭਾ ਯਾਤਰਾ ਵੀ ਕੱਢੀ ਗਈ, ਉਹ ਵੀ ਸਾਰੀ ਲਾਈਵ ਦਿਖਾਈ ਗਈ। ਇਸ ਕਰਕੇ ਅਸੀਂ ਸ਼ਹਿਰ ਵਾਸੀਆਂ ਨੂੰ ਸਾਰਿਆਂ ਨੂੰ ਜਨਮ ਅਸ਼ਟਮੀ ਦੀ ਲੱਖ ਲੱਖ ਵਧਾਈ ਦਿੰਦੇ ਹਾਂ। ਔਰ ਇਹ ਸਾਡਾ ਜਿਹੜਾ ਤਿਉਹਾਰ ਆ, ਫਗਵਾੜੇ ਦੇ ਵਿੱਚ ਬਹੁਤ ਇਤਿਹਾਸਿਕ ਢੰਗ ਨਾਲ ਮਨਾਇਆ ਜਾਂਦਾ ਹੈ।
ਸਾਡੇ ਸ਼ਹਿਰ 'ਚ ਸੰਧੂਰਾਂ ਦੇਵੀ ਜੀ ਦਾ ਮੰਦਿਰ ਆ, ਜਿਹੜਾ ਕਿ ਸਾਲ ਦੇ ਵਿੱਚ ਪੁਰਸ਼ਾਂ ਲਈ ਸਿਰਫ ਇੱਕ ਦਿਨ ਖੁੱਲ੍ਹਦਾ ਆ, ਉਹ ਹੈ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ। ਮੰਦਿਰ ਇਤਿਹਾਸਿਕ ਤੌਰ ਤੇ ਸਜਾਏ ਜਾਂਦੇ ਆ, ਜਿਨ੍ਹਾਂ ਦੇ ਵਿੱਚ ਹਨੂੰਮਾਨ ਗੜ੍ਹੀ, ਸਟਾਰਚ ਮਿਲ ਪੱਕਾ ਬਾਗ, ਉਸ ਤੋਂ ਬਾਅਦ ਹਦੀਆਬਾਦ ਪਾਠਸ਼ਾਲਾ, ਫਿਰ ਸਾਡੇ ਸ਼ਿਵ ਮੰਦਿਰ ਅਰੋੜਿਆਂ ਵਾਲਾ ਤਲਾਬ, ਮਾਡਲ ਟਾਊਨ ਸ਼ਿਵ ਮੰਦਿਰ, ਗੀਤਾ ਭਵਨ, ਇਹ ਸਾਰੇ ਹੀ ਮੰਦਿਰ ਪੂਜਨੀਯ ਔਰ ਵਧੀਆ ਢੰਗ ਨਾਲ ਸਜਾਏ ਜਾਂਦੇ ਆ। ਇਹ ਬਹੁਤ ਖਿੱਚ ਦੇ ਕੇਂਦਰ ਬਣੇ ਹੁੰਦੇ ਆ।
ਜੈ ਸ਼੍ਰੀ ਰਾਧੇ। ਮੈਂ ਜਤਿੰਦਰ ਬਰਮਾਨੀ, ਸਾਬਕਾ ਕੌਂਸਲਰ ਫਗਵਾੜਾ, ਅੱਜ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦੇ ਮੌਕੇ ਤੇ ਸਮੂਹ ਫਗਵਾੜਾ ਨਿਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਅਤੇ ਇਹ ਆਸ ਕਰਦਾ ਹਾਂ ਕਿ ਭਗਵਾਨ ਸ਼੍ਰੀ ਕ੍ਰਿਸ਼ਨ ਸਭ ਦੇ ਉੱਤੇ ਮਿਹਰ ਭਰੇ ਹੱਥ ਰੱਖਣ, ਸਭ ਦੀਆਂ ਮਨੋਕਾਮਨਾ ਪੂਰੀਆਂ ਹੋਣ। ਪਾਸੀ ਨਿਊਜ਼, ਜੋ ਕਿ ਲੋਕਾਂ ਦੀਆਂ ਸਮੱਸਿਆਵਾਂ ਨੂੰ ਪ੍ਰਸ਼ਾਸਨ ਤੱਕ, ਘਰ ਘਰ ਤੱਕ ਪਹੁੰਚਾਉਂਦੇ ਹੈ, ਉਹਨਾਂ ਨੂੰ ਵੀ ਅੱਜ ਦੇ ਇਸ ਸ਼ੁਭ ਦਿਹਾੜੇ ਦੀ ਲੱਖ ਲੱਖ ਵਧਾਈ। ਜੈ ਸ਼੍ਰੀ ਰਾਧੇ।
ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦੀਆਂ ਸਾਰੇ ਫਗਵਾੜਾ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ। ਭਗਵਾਨ ਕ੍ਰਿਸ਼ਨ ਦੀ ਕਿਰਪਾ, ਅਪਾਰ ਕਿਰਪਾ ਸਾਡੇ ਸਾਰੇ ਸ਼ਹਿਰ ਨਿਵਾਸੀਆਂ ਤੇ ਸਾਡੇ ਹਿੰਦੁਸਤਾਨ ਦੇ ਉੱਤੇ ਬਣੀ ਰਹੇ। ਮੈਂ ਇਸ ਦੀ ਸ਼ੁਭ ਕਾਮਨਾ ਆਪਣੇ ਵੱਲੋਂ, ਆਪਣੀ ਸ਼੍ਰੀ ਸਾਈ ਰਾਮ ਮੰਦਿਰ ਕਮੇਟੀ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਹਾਂ। ਸਾਰਿਆਂ ਲਈ ਸੁਖਮਈ ਹੋਵੇ, ਕਰਮਾਂ ਵਾਲੀ ਹੋਵੇ, ਖੁਸ਼ੀਆਂ ਵਾਲੀ, ਭਾਗਿਆਂ ਭਰੀ ਇਹ ਜਨਮ ਅਸ਼ਟਮੀ ਹੋਵੇ, ਤਾਂ ਕਿ ਸਾਡੇ ਸਾਰੇ ਹਿੰਦੁਸਤਾਨ ਦੇ ਉੱਤੇ ਪਰਮਾਤਮਾ ਦੀ ਕਿਰਪਾ ਬਣੀ ਰਹੇ। ਇਨ੍ਹਾਂ ਸ਼ੁਭ ਕਾਮਨਾ ਦੇ ਨਾਲ ਮੈਂ ਪਾਸੀ ਨਿਊਜ਼ ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜੇ ਆਪਣੇ ਚੈਨਲ ਰਾਹੀਂ ਲੋਕਾਂ ਨੂੰ ਘਰ ਘਰ ਵਿੱਚ ਆਪਣੇ ਇਸ ਜਨਮ ਅਸ਼ਟਮੀ ਦੀਆਂ ਔਰ ਅਲੱਗ-ਅਲੱਗ ਚੈਨਲ ਜੋ ਇਹਨਾਂ ਦੀਆਂ ਸੇਵਾਵਾਂ ਹਨ, ਉਹ ਸਾਰੀਆਂ ਤੇ ਪਹੁੰਚਾਉਂਦੇ ਨੇ। ਮੈਂ ਇੱਕ ਵਾਰੀ ਫਿਰ ਸਾਰੇ ਦੇਸ਼ ਵਾਸੀਆਂ ਦਾ, ਸ਼ਹਿਰ ਨਿਵਾਸੀਆਂ ਦਾ ਔਰ ਪਾਸੀ ਨਿਊਜ਼ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਬਾਬਾ ਦੀ ਹਮੇਸ਼ਾ ਕਿਰਪਾ ਬਣੀ ਰਹੇ।
ਰਾਧੇ ਰਾਧੇ ਜੀ। ਸਾਰੇ Passi News Punjab ਦੇ ਦਰਸ਼ਕਾਂ ਨੂੰ ਮੇਰੇ ਵੱਲੋਂ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦੀਆਂ ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਸ਼ੁਭਕਾਮਨਾਵਾਂ। ਸ਼੍ਰੀ ਨਰੇਸ਼ ਪਾਸੀ ਜੀ ਤੇ ਉਹਨਾਂ ਦੀ ਪੂਰੀ ਟੀਮ, Passi News Punjab ਦੇ ਸਾਰੀ ਟੀਮ ਤੇ ਸਾਰੇ ਦਰਸ਼ਕਾਂ ਨੂੰ, ਦੇਸ਼ ਵਾਸੀਆਂ ਨੂੰ, ਫਗਵਾੜਾ ਵਾਸੀਆਂ ਨੂੰ ਮੇਰੇ ਅਨਿਲ ਗੋਇਲ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ, ਸਾਡੇ ਅਖਬਾਰ ਦੈਨਿਕ ਜਾਗਰਣ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ। ਸ਼੍ਰੀ ਕ੍ਰਿਸ਼ਨ ਜੀ ਦਾ ਆਸ਼ੀਰਵਾਦ ਤੁਹਾਡੇ ਸਾਰਿਆਂ ਤੇ ਬਣਿਆ ਰਵੇ ਤੇ ਤੁਸੀਂ ਸਾਰੇ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦੀਆਂ ਰੌਣਕਾਂ ਸ਼ਹਿਰ ਦੇ ਵਿੱਚ ਪੂਰੀਆਂ ਮਨਾਓ।